ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਕਰਮ ਵਾਲੀ ਗੱਭਣ, ਹਜੇ ਕੁਛ ਟਾਈਮ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਹੋਰ ਠੀਕ ਹੋ ਬਾਈ ਬੂਟੇ?
ਬਾਹਲਾ ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ ਬਾਈ ਕੰਮ ਕਾਰ।
ਠੀਕ ਹੈ ਬਾਈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਹਾਂਜੀ। ਨਾਮ ਆ ਆਪਣਾ ਬੂਟਾ ਸਿੰਘ ਬਾਈ, ਪਿੰਡ ਢਿਲਵਾਂ, ਜ਼ਿਲ੍ਹਾ Barnala, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਬਾਈ ਪੱਖੋ ਕੈਂਚੀ 8 ਕਿਲੋਮੀਟਰ, ਤਪਾ 4 ਕਿਲੋਮੀਟਰ ਬਾਈ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਬੂਟੇ।
ਹਾਂਜੀ। 98032 84449 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂ
ਬੂਟੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂਈ ਆ?
ਬਾਈ, ਅੱਜ ਇਹਨੂੰ ਹੋ ਗਏ 14 ਕੁ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਬਾਈ, 14 ਤੋਂ 15 ਦਿਨ ਹੋ ਗਏ ਸੂਈ ਨੂੰ।
ਹਾਂ, 14-15 ਦੇ ਵਿੱਚ ਹੋ ਗਈ ਸੂਈ ਨੂੰ। ਹਾਂ, ਤੇ ਦੁੱਧ ਇਹਦੇ ਥੱਲੇ ਬਾਈ ਹੈਗਾ ਹੁਣ 14-15 ਕਿਲੋ।
ਕਿੰਨਾ ਬਾਈ ਦੁੱਧ ਜੀ? ਠੀਕ ਆ, ਉਹ ਸਾਊ ਸੀਲ, ਕਿਆ ਬਾਤ ਆ ਯਾਰ।
ਹਾਂ, ਸੀ ਆ ਦੇਖ ਬਾਈ ਕਿਵੇਂ ਪੂਰੇ ਲੈ ਲੈ ਸੀਲ ਤਾਂ ਬਾਹਲੀ, ਜਿੱਥੇ ਮਰਜ਼ੀ ਲੈ ਬਾਈ।
ਠੰਡੀ ਸੀਲ ਦੇਖੋ ਬਾਈ, ਸਹੀ ਗੱਲ ਆ ਬਾਈ।
ਹਾਂ ਪੂਰੇ
ਤੇ ਬੂਟੇ, ਜੇ ਮੰਨ ਕੇ ਚੱਲੋ ਕੋਈ ਵੀਰ ਇੱਕ ਜਾਂ ਦੋ ਟਾਈਮ ਤਸੱਲੀ ਆਪਦੀ ਕਰਨੀ ਚਾਹੁੰਦਾ ਹੋਵੇ?
ਬਾਈ ਕਰ ਲੈ, ਜਿੰਨੇ ਫੁੱਲ ਮਰਜ਼ੀ ਕਰ ਲੈ ਬਾਈ ਲੈ।
ਠੀਕ ਹੈ ਬਾਈ।
ਹਾਂ, ਥਣਾ ਦਾ ਦੇਖ ਪੂਰਾ ਬਾਹਲਾ ਚੰਗਾ ਬਾਈ।
ਬਾਕੀ ਥਣਾਂ ਦਾ ਗੈਪ ਬੜਾ ਚੰਗਾ ਯਾਰ ਹਨਾ, ਸਹੀ ਗੱਲ ਆ।
ਹਾਂ ਪੂਰਾ ਬਾਈ ਬਾਹਲਾ ਚੰਗਾ ਬਾਈ।
ਲੇਵਾ ਲੂਵਾ ਨਾ ਬੜਾ ਕਮਾਲ ਦਾ, ਪੰਡਾਂ ਲਈ ਫਿਰਦੀ ਆ ਕਰਮ ਵਾਲੀ ਹਨਾ।
ਹਾਂ
ਸਹੀ ਗੱਲ ਆ। ਥਣ ਜਿਹੜਾ ਬਾਈ ਬਹੁਤ ਚੰਗਾ ਗਾ, ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਸਕਦਾ, ਬੜੀਆਂ ਚੰਗੀਆਂ।
ਹਾਂ, ਚੋਣ ਤਾਂ ਬਾਹਲਾ, ਚੋ ਕੇ ਵੀ ਦਿਖਾ ਦਾਂਗੇ ਬਾਈ ਆਪਾਂ, ਧਾਰਾ ਮਾਰ ਦਾਂਗੇ, ਮਾਰ ਦਾਂਗੇ ਧਾਰਾਂ।
ਚੋਣ ਚ ਪਾ ਕੇ ਮੈਂ ਬੂਟੇ? ਠੀਕ ਆ, ਧਾਰਾਂ ਮਾਰੇਗਾ? ਠੀਕ ਆ ਬਾਈ, ਧਾਰਾਂ ਬਾਈ ਕਹਿੰਦਾ ਆਪਾਂ ਮਾਰ ਦਿਆਂਗੇ। ਬਾਕੀ ਥਣਾਂ ਦਾ ਜਿਹੜਾ ਗੈਪ ਨਾ ਬੜਾ ਚੰਗਾ ਆ ਗਿਆ।
ਬਾਹਲਾ ਚੰਗਾ ਗਾ, ਬਰੀਡ ਬਹੁਤ ਆ ਬਾਈ।
ਬਾਕੀ ਬਰੀਡ ਬਹੁਤ ਆ ਯਾਰ ਹਨਾ।
ਹਾਂ, ਬਰੀਕੀ ਵੀ ਪਿੰਡੇ ਦੀ ਆ,
ਫੇਸ ਵਗੈਰਾ ਬਾਈ ਚੈੱਕ ਕਰਵਾਉਣੇ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਚਮਕ ਵਾਲੀ ਆ ਗਈ ਬੈੜ, ਸਹੀ ਗੱਲ ਆ।
ਚਮਕ ਵਾਲੀ ਆ ਬਾਈ ਬੈੜ।
ਕੱਦ ਕਾਠ ਫੁੱਲ ਆ ਬਾਈ, ਕੋਈ ਵੀ ਛੋਟੀ ਮੰਨ ਕੇ ਨਾ ਆਇਆ, ਸਮੀ ਭਲੀ ਚੰਗੀ ਆ ਗਈ। ਤੇ ਬੂਟੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਬਾਈ ਦੁੱਧ ਦਾ ਸੇਵਾ ਦਾ 20-22 ਕਿਲੋ ਵੀ ਕੱਢ ਸਕਦੀ ਬੈੜ ਹੈ, ਸੇਵਾ ਆ ਗਈ ਦੀ।
ਠੀਕ ਆ,
ਹਾਂ, ਪ੍ਰਿੰਟ ਚੰਗਾ, ਬੈੜ ਚੰਗੀ ਆ ਬਾਈ, ਜਮਾ ਨਵਾਂ।
ਬਾਕੀ ਪ੍ਰਿੰਟ ਗੱਲ ਕਰੀਏ ਨਾ ਫੁੱਲ ਚੰਗਾ, ਨਵਾਂ ਹਾਣ ਆ ਹਨਾ। ਸਹੀ ਗੱਲ ਆ ਬਾਈ, ਨਵਾਂ ਹਾਣ, ਤੋਰਾ ਤਾਰਾ ਇੱਕ ਨੰਬਰ ਆ ਗਿਆ। ਤੇ ਬੂਟੇ ਮੁੱਲ ਬਾਈ ਇਹਦਾ ਕੀ ਰਹੂਗਾ ਲੈਣ ਦੇ, ਕੀ ਰਹੂਗਾ ਜਮਾ ਦੇਣ
ਮੁੱਲ ਤਾਂ ਜਾਇਜ਼ ਹੀ ਆ ਬਾਈ ਅੱਜ, ਦੇ ਲੈਣਾ 56,000 ਰੁਪਈਆ ਬਾਈ।
ਟੋਟਲੀ?
ਹਾਂ ਬਾਈ,
ਠੀਕ ਹੈ ਬਾਈ, ਲੈਣ ਦੇਣ ਮੁੱਲ ਬਾਈ ਕਹਿੰਦਾ 56,000 ਰੁਪਈਆ। ਬੱਚਾ ਬਾਈ ਇਹਦੇ ਮਗਰ ਆ ਗਿਆ, ਬੱਚਾ ਗਾ ਖੜਾ ਗਾ।
ਬੱਚਾ ਆ ਗਿਆ ਬਾਈ,
ਬੱਚਾ ਇਹਦੇ ਮਗਰ ਆ ਗਿਆ ਬਾਈ ਬੱਚਾ। ਤੇ ਠੰਡੀ ਸੀਲ ਬਾਈ, ਬਾਈ ਕਹਿੰਦਾ ਦੱਸ ਫੁੱਲ ਆ ਗਈ।
ਵਾਧੂ ਠੰਡੀ ਸੀਲ ਤਾਂ ਬਾਈ ਦੇਖ ਇੱਥੇ ਤੱਕ ਸੀੜੀ ਚੱਲ ਲੈ, ਇਹ ਮਰਜ਼ੀ ਬਾਈ।
ਸਹੀ ਗੱਲ ਆ। ਤੇ ਬੂਟੇ ਧਾਰਾਂ ਮਾਰੋਗੇ?
ਨਾ ਮਾੜਾ ਨਿਆਣਾ ਲਿਆਉਂਦੇ ਬਾਈ,
ਮਾਰ ਦੋ ਬਾਈ ਧਾਰਾਂ। ਸਹੀ ਗੱਲ ਆ, ਨਿਆਣਾ ਬਾਈ ਨੇ ਲਿਆ ਪਾ ਬਾਈ, ਕੋਈ ਚੱਕਰ ਹੀ ਨਹੀਂ ਕਰਮਾ ਨੂੰ, ਠੰਡੀ ਠੰਡੀ ਬਹੁਤ ਆ ਨਾ।
ਬਹੁਤ ਆ ਬਾਈ ਲੈ
ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਹਾਂ। ਕਿਆ ਬਾਤ ਆ, ਬੜੀ ਸੋਹਣੀ ਚਵਾਈ ਆ ਬੂਟੇ ਹਨਾ।
ਬਾਈ, ਮਾੜੀ ਮੋਟੀ ਚਵਾਈ ਲੱਗੀ ਹੋਈ ਲੈ
ਮੋਟੀ ਮੋਟੀ ਚਵਾਈ ਆ ਬਾਈ, ਗੰਨੇ ਵਾਂਗੂ ਵਰਦੀ ਆ, ਖੜਕਾ ਕਰਦੀ ਆ ਕਰਮ ਵਾਲੀ, ਸਹੀ ਗੱਲ ਆ।
ਲੈ
ਲੈ ਠੰਡੀ ਠੰਡੀ ਦਾ ਬਾਈ
ਜਿਵੇਂ ਮਰਜ਼ੀ ਲੈ ਬਾਈ। ਠੰਡੀ ਤਾਂ ਵਾਧੂ ਆ ਯਾਰ, ਠੰਡਾ ਮਾਲ ਲਿਆਉਂਦੇ ਆਪਾਂ ਠੰਡੀ
ਲੇਵਾ ਵੀ ਬਹੁਤ ਕਮਾਲ ਆ, ਫਾੜੀ ਵਾਲਾ ਅਡਰ ਆ ਗਿਆ ਕਰਮ ਵਾਲੀ ਦਾ। ਤੇ ਅੱਗੇ ਬਾਈ 2 ਨੰਬਰ ਤੇ।
ਇਹ ਲੈਂਦੇ ਬਾਈ 20 ਤੋਂ ਅੱਜ 25 ਦਿਨ, ਮਹੀਨਾ ਵੀ ਨਹੀਂ ਲੈਂਦੀ। 20 ਤੋਂ 25 ਦਿਨ ਲਊ, ਤਿਆਰ ਬਹਿਣ ਲਾਉਣ ਲੱਗ ਗਈ।
20 ਤੋਂ 25 ਦਿਨਾਂ ਦੀ ਕੱਚੀ ਆ ਗਈ।
ਹਾਂ।
ਤੇ ਕਿੰਨਾ ਕੁ ਦੁੱਧ ਪਾਇਆ ਵਾ ਇਹਦਾ ਬਾਈ?
ਦੁੱਧ ਇਹਨੇ ਪਾਇਆ ਬਾਈ 18 ਕਿਲੋ, ਦੂਜਾ ਸੂਆ।
ਤੇ ਐਤਕੀ ਫਿਰ ਕਿੰਨੀ?
ਤੀਜੇ ਸੂਏ ਸੂੰਦੀ ਹੈਗੀ। ਤੇ ਚੰਗੀ ਵਹਿੜ ਆ ਪੂਰੀ ਠੰਡੀ ਸੀਲ ਆ, ਨਾ ਗਰਮੀ ਮੰਨਣ ਵਾਲੀ ਬਾਈ, ਪਲੀ ਬਹੁਤ ਆ, ਨਾ ਗਰਮੀ ਮੰਨਣ ਵਾਲੀ ਆ।
ਗਰਮੀਆਂ ਦਾ ਤੋਹਫਾ।
ਲੈ ਥਣ ਥਣ ਦੇਖ ਬਾਈ ਕਿਹੋ ਜਿਹਾ ਲੱਗਿਆ ਹੋਇਆ।
ਮੈਂ ਕਹਿਣਾ ਬਾਈ ਫਲੀਆਂ ਵਰਗਾ ਥਣ।
ਹਾਂ, ਸਾਂਭਣ ਵਾਲੀ ਵਹਿੜ ਆ ਬਾਈ, ਬਸ 10 ਦਿਨ।
ਸਹੀ ਗੱਲ ਆ। ਲੈ ਗੈਪ ਵਗੈਰਾ ਬਾਈ ਚੈੱਕ ਕਰ ਸਕਦੇ ਹੋ।
ਅੱਜ ਇਹੋ ਜਿਹਾ ਮੁੱਲ ਵੀ ਉਹੋ ਜਿਹਾ ਹੋਊ ਬਾਈ ਅੱਜ ਇਹਦਾ, ਤੈਨੂੰ ਇਹ ਵੀ ਦੱਸਦਾ।
ਠੀਕ ਆ।
ਹਾਂ।
ਕੱਚੀਆਂ ਵਾਲਾ ਮੁੱਲ ਹੀ ਹੋਊ ਫਿਰ।
ਜਮਾ ਕੱਚੀ ਵਾਲਾ ਮੁੱਲ ਹੀ ਹੋਊਗਾ।
ਠੀਕ ਆ। ਬਾਈ ਕਹਿੰਦਾ ਅੱਜ ਬਾਈ ਕੱਚੀ ਆ ਤੇ ਕੱਚੀਆਂ ਵਾਲਾ ਮੁੱਲ ਹੀ ਕਰਾਂਗੇ। ਬਾਕੀ ਨਾ ਜੇ ਪਲੀ ਦੀ ਗੱਲ ਕਰੀਏ ਤਾਂ ਬਾਈ ਐ ਪਈ ਆ ਗੋਲ ਗੋਲ ਹਨਾ,
ਗੋਲ ਮਟੋਲ ਵਹਿੜ ਪਈ ਆ। ਦੇਖ ਬਾਈ ਤੋਰਾ ਤੋਰਾ ਵਹਿੜ ਦਾ ਕੋਈ ਐ ਨਹੀਂ।
ਤੋਰਾ ਤਾਰਾ ਜਮਾ ਬਾਈ ਇੱਕ ਨੰਬਰ, ਬਾਕੀ ਫੇਸ ਵਗੈਰਾ ਬਹੁਤ ਚੰਗਾ।
ਠੰਡੀ ਸੀਲ ਬਾਈ।
ਜਿਵੇਂ ਬੂਟੇ ਹੁਣ ਬਾਈ ਇਹ ਮੰਨ ਕੇ ਚੱਲੋ 25 ਦਿਨਾਂ ਦੀ ਤੁਸੀਂ ਕੱਚੀ ਦੱਸਿਆ, ਖੁਰਾਕ ਚੰਗੀ ਪੈ ਗਈ, ਵਧੀਆ ਤਿਆਰ ਹੋ ਜਾਣਾ।
ਵਧੀਆ ਤਿਆਰ ਹੋਣਾ ਬਾਈ ਵਹਿੜ ਨੇ।
ਸੈਨਿੰਗ ਸੂਨਿੰਗ ਜੇ ਗੱਲ ਕਰੀਏ ਬਾਈ ਫੁੱਲ ਆ। ਤੇ ਕਿੰਨਾ ਮੁੱਲ ਆ ਇਹਦਾ?
ਮੁੱਲ ਬਾਈ ਇਹਦਾ ਆਪਾਂ ਅੱਜ 42,000 ਦੀ ਵਹਿੜ ਦੇ ਦਾਂਗੇ।
ਬੱਸੀਆਂ ਵਾਲੇ ਭਾਅ ਜੀ?
ਹਾਂ, ਬੱਸੀਆਂ ਵਾਲੇ ਭਾਅ 'ਚ ਕਿਹੜਾ ਦੇ ਦੂ 42,000 ਦੀ ਵਹਿੜ ਬਾਈ ਯਾਰ ਇਹ।
42,000 ਰੁਪਏ ਚ ਬਾਈ ਕਹਿੰਦਾ ਅੱਜ ਆਪਾਂ ਵਹਿੜ ਦੇ ਦਾਂਗੇ ਬਾਈ। ਅੱਜ ਕੱਚੀ ਆ, ਕੱਚੀਆਂ ਵਾਲਾ ਮੁੱਲ ਹੋਊਗਾ, ਜਦੋਂ ਹੋ ਗਈ ਹਨਾ?
ਹਾਂ, ਤਿਆਰ ਉਹੋ ਜਿਹਾ ਮੁੱਲ ਹੋਊਗਾ ਬਾਈ। ਹਾਂ।
ਤੇ ਬਾਕੀ ਨਾ ਤੁਸੀਂ ਆਪਾਂ ਝੋਲ ਚੈੱਕ ਕਰਾਉਣੇ ਆ, ਬੜੀ ਪਈ ਆ ਬੂਟੇ ਹਨਾ।
ਬਾਹਲੀ ਖੁੱਲੀ ਦੇ ਬਾਈ ਐ ਲੈ।
ਕਿਆ ਬਸ ਐ ਲਾ ਲਓ ਵੀ ਕੱਚੀ ਕੱਚੀ ਆ ਬਾਈ, ਕੱਲੀ ਸਾਂਭਣ ਵਾਲੀ ਆ।
ਕੱਲਾ ਕੱਲਾ ਥਣ ਹੋਊਗਾ ਵਹਿੜ ਦਾ। ਸਾਂਭਣ ਵਾਲੀ ਆ।
ਜਦੋਂ ਸਾਂਭੀ ਬਾਈ ਬਹੁਤ ਸੋਹਣੀ ਤਿਆਰ ਹੋਣਾ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਕਰਤਾ, 42,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਵਹਿੜ ਦੇ ਦਿਆਂਗੇ।
ਬੱਸੀਆਂ ਵਾਲਾ ਮੁੱਲ ਹੀ ਆ ਬਾਈ ਅੱਜ ਇਹ, ਐ ਹਿਸਾਬ ਨਾਲ ਬੱਸੀ ਦਿੰਦਾ ਹੁਣ 40-40 ਹਜ਼ਾਰ ਨੂੰ। ਇਹ ਤਿਆਰ ਹੋ ਕੇ ਦੇਖੀ ਵਹਿੜ ਨੇ ਕੀ ਬਣਨਾ।
ਕਾਠ ਵਾਲੀ ਆ ਬਾਈ, ਲੰਮੇ ਲੰਮੇ ਬੇਲ ਬਹੁਤ ਆ ਬੂਟੇ ਹਨਾ।
ਹਾਂ, ਲੰਬੀ ਹੈ?
ਬੇਲ ਬੂਲ
ਬੇਲ ਤਾਂ ਬਥੇਰੀ ਆ, ਵਧੀਆ ਦਾ ਕੱਦ ਵੀ ਦੇਖ ਲੈ ਬਾਈ, ਇੱਥੇ ਆਏ ਹੁੰਦੇ ਲੈ ਭਾਵੇਂ ਮਾੜੀ ਮੋਟੀ ਵਹਿੜ ਸੀਲ ਮਾ ਐ ਦੇਖ ਪੂਰੀ ਭੈਣ, ਜਿੱਥੇ ਮਰਜ਼ੀ ਹੱਥ ਲੈ।
ਦੀ ਗੱਲ ਕਰੀਏ ਫੁੱਲ ਆ। ਸਹੀ ਗੱਲ ਆ ਲੈ।
ਤੇ ਜਿਵੇਂ ਮਰਜ਼ੀ ਘੁਮਾ ਫਿਰ ਬਾਈ।
ਚੱਕਰ ਨਹੀਂ ਕਰਮਾਂ ਨੂੰ, ਸਾਊ ਸੀਲ ਦੇਖੋ ਫੁੱਲ, ਕਿਆ ਬਾਤ ਆ। ਤੇ ਮੁੱਲ ਵੀ ਬਾਈ ਜਾਇਜ਼ ਰੱਖਿਆ ਬਾਈ ਨੇ। ਤੇ ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ ਵਹਿੜਾਂ ਚੋਂ ਕੋਈ ਵੀ ਵਹਿੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।